ਸਤਿ ਸ਼੍ਰੀ ਅਕਾਲ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਟੈਰਿਫਾਂ ਦੇ ਝਟਕੇ ਤੋਂ ਬਚਾਉਣ ਦੇ ਲਈ ਅਲਗੋਮਾ ਸਟੀਲ ਲਈ ਵੱਡਾ ਐਲਾਨ, ਫੈਡਰਲ ਸਰਕਾਰ ਨੇ 400 ਮਿਲੀਅਨ ਡਾਲਰ ਦੀ ਮਦਦ ਐਲਾਨੀ। ਬੌਨੀ ਕਰੋਂਬੀ ਦੇ ਅਸਤੀਫੇ ਤੋਂ ਬਾਅਦ ਨਵੇਂ ਲੀਡਰ ਦੀ ਚੋਣ ਸ਼ੁਰੂ। ਓਨਟਾਰੀਓ ਲਿਬਰਲ ਪਾਰਟੀ ਦੇ ਵੱਲੋਂ ਜਲਦੀ ਹੀ ਨਵਾਂ ਲੀਡਰ ਚੁਣਨ ਦੀ ਪ੍ਰਕਿਰਿਆ ਹੋਵੇਗੀ ਸ਼ੁਰੂ। ਸਸਕੇਚੁਆਨ ਨੇ ਰੈਜ਼ੀਡੈਂਸ਼ੀਅਲ ਸਕੂਲ ਦੇ ਪੀੜਤਾਂ ਤੋਂ ਮੰਗੀ ਮਾਫੀ, 40 ਮਿਲੀਅਨ ਡਾਲਰ ਦਾ ਮੁਆਵਜ਼ਾ ਦੇਣ ਲਈ ਬਣੀ ਸਹਿਮਤੀ। ਕੈਨੇਡਾ ਦੇ ਹਵਾਈ ਅੱਡਿਆਂ ਤੇ ਫਸੇ ਹਜ਼ਾਰਾਂ ਮੁਸਾਫਿਰ, ਤਕਨੀਕੀ ਖਰਾਬੀ ਕਰਕੇ ਝੱਲਣੀ ਪਈ ਖੱਜਲ ਖੁਆਰੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਟੈਰਿਫਾਂ ਦੇ ਝਟਕੇ ਤੋਂ ਬਚਾਉਣ ਵਾਸਤੇ ਅਲਗੋਮਾ ਸਟੀਲ ਨੂੰ ਫੈਡਰਲ ਸਰਕਾਰ ਨੇ 400 ਮਿਲੀਅਨ ਡਾਲਰ ਦੀ ਮਦਦ ਐਲਾਨ ਦਿੱਤੀ ਹੈ। ਓਨਟਾਰੀਓ ਸਰਕਾਰ ਵੀ 100 ਮਿਲੀਅਨ ਡਾਲਰ ਪ੍ਰਦਾਨ ਕਰੇਗੀ। ਅਮਰੀਕਾ ਨੇ ਕੈਨੇਡਾ ਦੇ ਵੱਖ-ਵੱਖ ਚੀਜ਼ਾਂ ਦੇ ਉੱਤੇ ਟੈਰਿਫ ਲਗਾਇਆ ਹੈ। ਸਟੀਲ, ਐਲੂਮੀਨੀਅਮ ਦੇ ਉੱਤੇ ਟੈਰਿਫ ਲਗਾਉਣ ਦੀ ਗੱਲ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਸਟੀਲ ਉਦਯੋਗ ਨੂੰ ਕਾਫੀ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਹੁਣ ਫੈਡਰਲ ਸਰਕਾਰ ਇਸ ਦੀ ਭਰਪਾਈ ਕਰਨ ਵਾਸਤੇ ਐਲਾਨ ਕਰ ਰਹੀ ਹੈ। ਰੁਜ਼ਗਾਰ ਮੰਤਰੀ ਪੈਟੀ ਹਾਰੂ ਨੇ ਆਖਿਆ ਹੈ ਕਿ ਫੈਡਰਲ ਸਰਕਾਰ ਨੇ ਅਲਗੋਮਾ ਸਟੀਲ ਨੂੰ 400 ਮਿਲੀਅਨ ਡਾਲਰ ਦੀ ਵਿੱਤੀ ਮਦਦ ਦੇਣ ਦਾ ਐਲਾਨ ਕੀਤਾ ਹੈ। ਇਹ ਮਦਦ ਉਸ ਸਕੀਮ ਦੇ ਤਹਿਤ ਆਉਂਦੀ ਹੈ ਜੋ ਵੱਡੀਆਂ ਕੰਪਨੀਆਂ ਨੂੰ ਅਮਰੀਕੀ ਟੈਰਿਫਾਂ ਕਾਰਨ ਹੋ ਰਹੀਆਂ ਮੁਸ਼ਕਲਾਂ ਤੋਂ ਬਚਾਉਣ ਲਈ ਬਣਾਈ ਗਈ ਹੈ। ਸਰਕਾਰ ਨੇ ਆਖਿਆ ਹੈ ਕਿ ਇਹ ਰਕਮ ਐਲਗੋਮਾ ਸਟੀਲ ਨੂੰ ਚੱਲਦੇ ਰੱਖਣ, ਅਮਰੀਕਾ ਦੇ ਨਿਰਭਰਤਾ ਘਟਾਉਣ ਅਤੇ ਵਰਕਰਾਂ ਸੰਬੰਧੀ ਵਿਘਨਾਂ ਤੋਂ ਬਚਣ ਦੇ ਵਿੱਚ ਮਦਦ ਕਰੇਗੀ। ਇਸ ਦੇ ਨਾਲ ਓਨਟਾਰੀਓ ਸੂਬਾ ਸਰਕਾਰ ਵੱਲੋਂ ਵੀ 100 ਮਿਲੀਅਨ ਡਾਲਰ ਦੀ ਮਦਦ ਕੀਤੀ ਜਾਵੇਗੀ। ਪੈਟੀ ਹਾਰਡੂ ਦਾ ਕਹਿਣਾ ਸੀ ਕਿ ਦੁਨੀਆ ਭਰ 'ਚ ਟੈਰਿਫਾਂ ਅਤੇ ਅਨਿਸ਼ਚਿਤਤਾ ਦੇ ਦੌਰ 'ਚ ਸਰਕਾਰ ਇਹ ਯਕੀਨੀ ਬਣਾਉਣਾ ਚਾਹੁੰਦੀ ਹੈ ਕਿ ਵਰਕਰ ਤੇ ਕਾਰੋਬਾਰ ਖੁਸ਼ਹਾਲ ਰਹਿ ਸਕਣ ਤੇ ਭਵਿੱਖ ਦੀ ਅਰਥ ਵਿਵਸਥਾ 'ਚ ਮੋਹਰੀ ਭੂਮਿਕਾ ਨਿਭਾਉਣ। ਵਿੱਤ ਮੰਤਰੀ ਫਰੈਂਸ਼ਾ ਫਿਲਿਪ ਸ਼ੈਂਪੇਨ ਵਿੱਤੀ ਮਦਦ ਫੈਡਰਲ ਏਜੰਸੀ ਦੇ ਰਾਹੀਂ ਦੇਣਗੇ। ਉਹਨਾਂ ਦਾ ਕਹਿਣਾ ਹੈ ਕਿ ਇਹ ਰਕਮ ਐਲਗੋਮਾ ਨੂੰ ਟੈਰਿਫਾਂ ਦੇ ਅਸਰ ਨੂੰ ਸਹਿਣ ਦੇ ਵਿੱਚ ਮਦਦ ਕਰੇਗੀ ਤੇ ਆਪਣੇ ਢਾਂਚਿਆਂ 'ਚ ਬਦਲਾਅ ਲਿਆਉਣ ਤੇ ਮੁਕਾਬਲੇਬਾਜ਼ੀ ਬਣਾਈ ਰੱਖਣ 'ਚ ਸਹਾਇਕ ਹੋਵੇਗੀ। ਇਹ ਰਕਮ 10 ਬਿਲੀਅਨ ਡਾਲਰ ਦੀ ਉਸ ਵੱਡੀ ਲੋਨ ਸਕੀਮ ਦਾ ਹਿੱਸਾ ਹੈ ਜੋ ਸਰਕਾਰ ਨੇ ਮਾਰਚ ਮਹੀਨੇ ਅਜਿਹੀਆਂ ਵੱਡੀਆਂ ਕੰਪਨੀਆਂ ਲਈ ਸ਼ੁਰੂ ਕੀਤੀ ਸੀ ਜੋ ਟੈਰਿਫਾਂ ਤੇ ਹੋਰ ਰੁਕਾਵਟਾਂ ਦੇ ਨਾਲ ਜੂਝ ਰਹੀਆਂ ਨੇ। ਇਹ ਉਪਰਾਲਾ ਕੈਨੇਡਾ ਦੇ ਸਟੀਲ ਉਦਯੋਗ ਦੇ ਲਈ ਐਲਾਨ ਕੀਤੇ ਹੋਰ ਕਈ ਕਦਮਾਂ ਦੀ ਤਸਦੀਕ ਵੀ ਕਰਦਾ ਹੈ। ਉਧਰ ਬੌਨੀ ਕਰੋਂਬੀ ਨੇ ਕੁਝ ਦਿਨ ਪਹਿਲਾਂ ਆਪਣੀ ਪਾਰਟੀ ਤੋਂ ਲੀਡਰ ਦਾ ਅਹੁਦਾ ਛੱਡ ਦਿੱਤਾ ਸੀ, ਜਿਸ ਕਰਕੇ ਓਨਟਾਰੀਓ ਲਿਬਰਲ ਪਾਰਟੀ ਹੁਣ ਨਵਾਂ ਲੀਡਰ ਤਲਾਸ਼ ਰਹੀ ਹੈ। ਪਾਰਟੀ ਦੇ ਵੱਲੋਂ ਨਵਾਂ ਲੀਡਰ ਚੁਣਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਨਵਾਂ ਪਾਰਟੀ ਲੀਡਰ ਬੌਨੀ ਕਰੋਂਬੀ ਦੀ ਥਾਂ ਲਵੇਗਾ। ਓਨਟਾਰੀਓ ਲਿਬਰਲ ਪਾਰਟੀ ਨੇ ਆਪਣਾ ਅਗਲਾ ਲੀਡਰ ਚੁਣਨ ਦੀ ਤਿਆਰੀ ਦੀ ਸ਼ੁਰੂਆਤ ਕਰ ਲਈ ਹੈ ਜੋ ਬੌਨੀ ਕਰੋਂਬੀ ਦੀ ਥਾਂ ਲਵੇਗਾ। ਕਰੋਂਬੀ ਨੇ ਹਾਲ ਹੀ 'ਚ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਪਾਰਟੀ ਦੀ ਕਾਰਜਕਾਰੀ ਕੌਂਸਲ ਨੇ ਇੱਕ ਕਮੇਟੀ ਬਣਾਉਣ ਦੀ ਮਨਜ਼ੂਰੀ ਦਿੱਤੀ ਹੈ ਜੋ ਪਾਰਟੀ ਮੈਂਬਰਾਂ ਨਾਲ ਸਲਾਹ ਮਸ਼ਵਰਾ ਕਰੇਗੀ, ਵਧੀਆ ਤਰੀਕੇ ਲੱਭੇਗੀ ਤੇ ਭਵਿੱਖ ਦੀ ਲੀਡਰਸ਼ਿਪ ਚੋਣ ਪ੍ਰਕਿਰਿਆ ਲਈ ਸਿਫਾਰਸ਼ਾਂ ਦੇਵੇਗੀ। ਇਹ ਜਾਣਕਾਰੀ ਪਾਰਟੀ ਵੱਲੋਂ ਜਾਰੀ ਪ੍ਰੈਸ ਰਿਲੀਜ਼ ਦੇ ਰਾਹੀਂ ਦਿੱਤੀ ਗਈ। ਓਨਟਾਰੀਓ ਲਿਬਰਲ ਪਾਰਟੀ ਦੀ ਪ੍ਰੈਜ਼ੀਡੈਂਟ ਕੈਥਰੀਨ ਮੈਕਗੈਰੀ ਨੇ ਕਿਹਾ ਕਿ ਅਸੀਂ ਆਪਣੀ ਲਹਿਰ ਨੂੰ ਮੁੜ ਬਣਾਉਣ ਅਤੇ ਨਵਿਆਉਣ ਦੇ ਅਹਿਮ ਕੰਮ ਨੂੰ ਜਾਰੀ ਰੱਖ ਰਹੇ ਹਾਂ।
ਅਸੀਂ ਚਾਹੁੰਦੇ ਹਾਂ ਕਿ ਹਰ ਮੈਂਬਰ ਅਗਲੇ ਲੀਡਰ ਦੀ ਚੋਣ ਦੇ ਰਾਹ ਨੂੰ ਢੰਗ ਦੇ ਨਾਲ ਸਵਾਰੇ। ਕ੍ਰੋਂਬੀ ਨੇ ਅਸਤੀਫਾ ਉਸ ਸਮੇਂ ਦਿੱਤਾ ਜਦੋਂ ਪਾਰਟੀ ਦੀ ਸਾਲਾਨਾ ਮੀਟਿੰਗ ਦੌਰਾਨ ਹੋਈ ਲੀਡਰਸ਼ਿਪ ਸਮੀਖਿਆ 'ਚ ਸਿਰਫ 57% ਸਮਰਥਨ ਹੀ ਹਾਸਲ ਕਰ ਸਕੀ। ਇਹ ਸਮੀਖਿਆ ਉਸ ਚੋਣ ਦੇ ਕੁਝ ਮਹੀਨੇ ਬਾਅਦ ਹੋਈ ਸੀ, ਜਿੱਥੇ ਲਿਬਰਲ ਪਾਰਟੀ ਨੇ ਨਿਰਾਸ਼ਾਜਨਕ ਤਰੀਕੇ ਨਾਲ ਤੀਜਾ ਸਥਾਨ ਹਾਸਲ ਕੀਤਾ ਸੀ, ਜਦਕਿ ਡਗ ਫੋਰਡ ਨੇ ਲਗਾਤਾਰ ਤੀਜੀ ਵਾਰ ਬਹੁਮਤ ਵਾਲੀ ਸਰਕਾਰ ਬਣਾਈ ਸੀ। ਚੋਣ ਮੁਹਿੰਮ ਸੰਬੰਧੀ ਇੱਕ ਦਸਤਾਵੇਜ਼ ਸਮੀਖਿਆ ਤੋਂ ਪਹਿਲਾਂ ਜਾਰੀ ਹੋਇਆ ਸੀ, ਕ੍ਰੋਂਬੀ ਅਤੇ ਉਹਨਾਂ ਦੀ ਟੀਮ ਦੀ ਰਣਨੀਤੀ ਤੇ ਸੰਚਾਰ ਢੰਗ ਦੀ ਆਲੋਚਨਾ ਕਰਦਾ ਹੈ। ਖਾਸ ਕਰਕੇ ਇਸ ਗੱਲ ਦੀ ਨਿੰਦਾ ਕੀਤੀ ਗਈ ਹੈ ਕਿ ਕ੍ਰੋਂਬੀ ਵੱਲੋਂ ਮੁੱਖ ਚੋਣ ਮੁੱਦੇ ਵਜੋਂ ਹੈਲਥ ਕੇਅਰ ਨੂੰ ਚੁਣਿਆ ਗਿਆ ਹੈ, ਜਿਸ ਨਾਲ ਫੋਰਡ ਨੂੰ ਇਹ ਮੌਕਾ ਮਿਲ ਗਿਆ ਹੈ ਕਿ ਉਹ ਚੋਣਾਂ ਨੂੰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਰਿਫਾਂ ਨਾਲ ਨਜਿੱਠਣ ਦੇ ਮੌਕੇ ਵਜੋਂ ਪੇਸ਼ ਕਰ ਸਕੇ। ਜੋ ਨਵੀਂ ਬਣੀ ਕਮੇਟੀ ਚੋਣ ਪ੍ਰਕਿਰਿਆ ਬਾਰੇ ਸੋਚ ਵਿਚਾਰ ਕਰੇਗੀ, ਉਸ ਦੀ ਅਗਵਾਈ ਪਾਰਟੀ ਦੇ ਖਜ਼ਾਨਚੀ ਗੈਬਰੀਅਲ ਸਕੇਲੀ ਕਰਨਗੇ। ਕੈਥਰੀਨ ਮੈਕਗੈਰੀ ਅਤੇ ਹੋਰ ਮੈਂਬਰ ਵੀ ਇਸ ਕਮੇਟੀ 'ਚ ਸ਼ਾਮਲ ਹੋਣਗੇ। ਆਉਣ ਵਾਲੇ ਹਫ਼ਤਿਆਂ 'ਚ ਇਹ ਕਮੇਟੀ ਪਾਰਟੀ ਦੇ ਮੈਂਬਰਾਂ ਤੋਂ ਰਾਏ ਲਵੇਗੀ ਤਾਂ ਜੋ ਸਮਝ ਆ ਸਕੇ ਕਿ ਲੀਡਰ ਦੀ ਚੋਣ ਲਈ ਕਿਹੋ ਜਿਹਾ ਢਾਂਚਾ ਹੋਣਾ ਚਾਹੀਦਾ ਹੈ। ਤੇ ਉਧਰ ਸਸਕੇਚੁਆਨ ਨੇ ਰੈਜ਼ੀਡੈਂਸ਼ੀਅਲ ਸਕੂਲ ਦੇ ਪੀੜਤਾਂ ਤੋਂ ਮਾਫੀ ਮੰਗੀ ਹੈ। ਲਾ ਕ੍ਰਾਸ ਰੈਜ਼ੀਡੈਂਸ਼ੀਅਲ ਸਕੂਲ ਹੈ ਜਿਸ ਦੇ ਪੀੜਤਾਂ ਤੋਂ ਮਾਫੀ ਮੰਗੀ ਗਈ ਹੈ। ਨਾਲ ਹੀ ਮੁਆਵਜ਼ੇ ਦੇ ਉੱਤੇ ਵੀ ਸਹਿਮਤੀ ਬਣ ਗਈ ਹੈ। 40 ਮਿਲੀਅਨ ਡਾਲਰ ਦਾ ਮੁਆਵਜ਼ਾ ਦੇਣ ਵਾਸਤੇ ਸਰਕਾਰ ਤਿਆਰ ਹੈ। ਸਸਕੇਚੁਆਨ ਸਰਕਾਰ ਨੇ ਲਾ ਕ੍ਰਾਸ ਬੋਰਡਿੰਗ ਸਕੂਲ ਦੇ ਸਾਬਕਾ ਵਿਦਿਆਰਥੀਆਂ ਤੋਂ ਮਾਫੀ ਮੰਗੀ ਹੈ ਅਤੇ ਉਹਨਾਂ ਤੇ ਉਹਨਾਂ ਦੇ ਪਰਿਵਾਰਾਂ ਨੂੰ 40.2 ਮਿਲੀਅਨ ਡਾਲਰ ਤੇ ਰਜ਼ਾਮੰਦੀ ਜਤਾਈ ਹੈ। ਇਹ ਮੁਆਵਜ਼ਾ ਉਸ ਦਰਦ ਅਤੇ ਤਕਲੀਫ ਦੇ ਲਈ ਦਿੱਤਾ ਜਾ ਰਿਹਾ ਹੈ ਜੋ ਇਹਨਾਂ ਮੂਲ ਨਿਵਾਸੀ ਵਿਦਿਆਰਥੀਆਂ ਨੇ ਸਕੂਲ ਦੌਰਾਨ ਹੰਢਾਇਆ ਸੀ। ਸਸਕੇਚੁਆਨ ਦੇ ਪ੍ਰੀਮੀਅਰ ਸਕਾਟ ਮੋ ਨੇ ਸਸਕੇਟੂਨ ਤੋਂ ਲਗਭਗ 460 ਕਿਲੋਮੀਟਰ ਉੱਤਰ 'ਚ ਵਸਦੇ ਲਾ ਕ੍ਰਾਸ ਪਿੰਡ ਦਾ ਦੌਰਾ ਕੀਤਾ, ਜਿੱਥੇ ਉਹਨਾਂ ਨੇ ਕਲਾਸ ਐਕਸ਼ਨ ਮੁਕੱਦਮੇ ਦੇ 6 ਪ੍ਰਤੀਨਿਧੀ ਦਾਅਵੇਦਾਰਾਂ ਨਾਲ ਇੱਕ ਸਮਝੌਤੇ ਤੇ ਦਸਤਖਤ ਕੀਤੇ। ਇਹ ਮੁਕੱਦਮਾ 2022 ਚ ਰੈਜ਼ੀਡੈਂਸ਼ੀਅਲ ਸਕੂਲ ਦੇ ਸਰਵਾਈਵਰਸ ਵਿਦਿਆਰਥੀਆਂ ਦੇ ਵੱਲੋਂ ਦਾਇਰ ਕੀਤਾ ਗਿਆ ਸੀ। ਮੋ ਨੇ ਆਖਿਆ ਹੈ ਕਿ ਰੈਜ਼ੀਡੈਂਸ਼ੀਅਲ ਸਕੂਲ, ਚਾਹੇ ਉਹ ਡੇ ਸਕੂਲ ਹੋਣ ਜਾਂ ਇੰਡਸਟਰੀਅਲ, ਕੈਨੇਡਾ ਦੇ ਇਤਿਹਾਸ ਤੇ ਇੱਕ ਸ਼ਰਮਨਾਕ ਦਾਗ ਨੇ। ਇਹਨਾਂ ਦਾ ਅਸਰ ਮੂਲ ਨਿਵਾਸੀ ਅਤੇ ਮੈਟੀ ਲੋਕਾਂ ਤੇ ਪੀੜ੍ਹੀ ਦਰ ਪੀੜ੍ਹੀ ਪਿਆ ਹੈ। ਇਹ ਸਕੂਲ ਕਦੇ ਵੀ ਨਹੀਂ ਬਣਾਉਣੇ ਚਾਹੀਦੇ ਸਨ ਅਤੇ ਅੱਜ ਅਸੀਂ ਇਹ ਮੰਨਦੇ ਹਾਂ ਕਿ ਸਸਕੇਚੁਆਨ ਦੀਆਂ ਸਰਕਾਰਾਂ ਨੇ 1970ਵਿਆਂ ਤੱਕ ਲਾ ਕ੍ਰਾਸ ਸਕੂਲ ਦੇ ਚਲਾਉਣ ਦੇ ਵਿੱਚ ਭੂਮਿਕਾ ਨਿਭਾਈ ਹੈ। ਇਸ ਲਈ ਅਸੀਂ ਸਸਕੇਚੁਆਨ ਦੀ ਤਰਫੋਂ ਅੱਜ ਸਰਕਾਰੀ ਤੌਰ ਤੇ ਮਾਫੀ ਮੰਗਦੇ ਹਾਂ। ਇਹ ਸੂਬਾਈ ਸਮਝੌਤਾ ਉਸ ਫੈਡਰਲ ਸਮਝੌਤੇ ਤੋਂ ਬਾਅਦ ਆਇਆ ਹੈ ਜੋ ਇਸ ਸਾਲ ਦੀ ਸ਼ੁਰੂਆਤ 'ਚ ਕੀਤਾ ਗਿਆ ਸੀ। ਫੈਡਰਲ ਸਰਕਾਰ ਨੇ ਵੀ 27 ਮਿਲੀਅਨ ਡਾਲਰ ਦੇ ਮੁਆਵਜ਼ੇ ਅਤੇ 10 ਮਿਲੀਅਨ ਡਾਲਰ ਦੇ ਲੈਗੇਸੀ ਫੰਡ ਦਾ ਐਲਾਨ ਕੀਤਾ ਸੀ। ਇਹ ਲਾ ਕ੍ਰਾਸ ਬੋਰਡਿੰਗ ਸਕੂਲ ਕੈਨੇਡਾ ਦੇ ਸਭ ਤੋਂ ਪਹਿਲੇ ਅਤੇ ਸਭ ਤੋਂ ਲੰਮੇ ਸਮੇਂ ਤੱਕ ਚੱਲਣ ਵਾਲੇ ਰੈਜ਼ੀਡੈਂਸ਼ੀਅਲ ਸਕੂਲਾਂ ਚੋਂ ਇੱਕ ਸੀ। ਇਹ ਲਗਭਗ 1860 ਤੋਂ 1970 ਦੇ ਦਹਾਕੇ ਤੱਕ ਰੋਮਨ ਕੈਥੋਲਿਕ ਚਰਚ ਵੱਲੋਂ ਚਲਾਇਆ ਜਾਂਦਾ ਰਿਹਾ ਹੈ। ਇਸ 'ਚ ਜ਼ਿਆਦਾਤਰ ਉੱਤਰੀ ਸਸਕੇਚੁਆਨ ਤੋਂ ਆਏ ਮੈਟੀ ਮੂਲ ਨਿਵਾਸੀ ਬੱਚਿਆਂ ਨੂੰ ਜ਼ਬਰਦਸਤੀ ਭੇਜਿਆ ਜਾਂਦਾ ਸੀ। ਲਗਭਗ 1500 ਬੱਚਿਆਂ ਨੂੰ ਇੱਥੇ ਭੇਜਿਆ ਗਿਆ, ਕਿਉਂਕਿ ਇਹ ਸਕੂਲ 1880 ਦੇ ਦਹਾਕੇ 'ਚ ਸ਼ੁਰੂ ਹੋਏ ਸਰਕਾਰੀ ਰੈਜ਼ੀਡੈਂਸ਼ੀਅਲ ਸਕੂਲ ਸਿਸਟਮ ਤੋਂ ਪਹਿਲਾਂ ਦਾ ਸੀ। ਇਸ ਲਈ 2006 ਦੇ Indian Residential School Settlement Agreement ਦੇ ਹੇਠ ਆਉਣ ਵਾਲੀਆਂ ਮੁਆਵਜ਼ਾ ਸਕੀਮਾਂ 'ਚ ਇਹ ਸ਼ਾਮਲ ਨਹੀਂ ਹੋ ਸਕਿਆ। ਇਸ ਕਾਰਨ ਇੱਥੇ ਪੜ੍ਹੇ ਵਿਦਿਆਰਥੀਆਂ ਨੂੰ ਮੁਆਵਜ਼ਾ ਨਹੀਂ ਮਿਲਿਆ ਜੋ ਹੋਰ ਇਲਾਕਿਆਂ ਦੇ ਵਿਦਿਆਰਥੀਆਂ ਨੂੰ ਮਿਲਿਆ ਸੀ। ਲੂਇਸ ਗਾਰਡੀਨਰ, 1961 ਤੋਂ 1970 ਤੱਕ ਇੱਥੇ ਪੜ੍ਹੇ ਤੇ ਉਹਨਾਂ ਦਾ ਕਹਿਣਾ ਸੀ ਕਿ ਇਹ ਸਕੂਲ ਵੀ ਹੋਰ ਰੈਜ਼ੀਡੈਂਸ਼ੀਅਲ ਸਕੂਲਾਂ ਵਾਂਗ ਹੀ ਸੀ। ਇਸ ਦਾ ਮਕਸਦ ਸੀ ਬੱਚਿਆਂ ਅੰਦਰੋਂ ਉਹਨਾਂ ਦੇ ਸੱਭਿਆਚਾਰ ਨੂੰ ਖਤਮ ਕਰਨਾ। ਉਹਨਾਂ ਦੱਸਿਆ ਕਿ ਇੱਥੇ ਬੱਚਿਆਂ ਤੇ ਸਰੀਰਕ, ਮਾਨਸਿਕ ਤੇ ਜਿਨਸੀ ਜ਼ੁਲਮ ਵੀ ਹੁੰਦਾ ਸੀ। ਲੁਇਸ ਨੇ ਕਿਹਾ, ਅੱਜ ਚੰਗੀ ਖਬਰ ਮਿਲੀ ਹੈ, ਪਰ ਮੇਰੇ ਲਈ ਇਹ ਲੜਾਈ ਹਜੇ ਵੀ ਜਾਰੀ ਹੈ। ਉਹਨਾਂ ਆਖਿਆ ਕਿ ਕਿੰਨੇ ਹੀ ਪੀੜਤਾਂ ਦਾ ਸੱਭਿਆਚਾਰ, ਭਾਸ਼ਾ, ਜਿਉਣ ਦਾ ਢੰਗ ਤੇ ਉਹਨਾਂ ਦੀ ਸ਼ਨਾਖਤ ਖਤਮ ਕਰ ਦਿੱਤੀ ਗਈ। ਉਹਨਾਂ ਇਹ ਵੀ ਦੱਸਿਆ ਕਿ ਇੱਥੇ ਪੈਟਵਾਨੈਕ, ਪਾਈਨ ਹਾਊਸ ਲੇਕ, ਬਿਊਵਾਲ, ਲਾਲੋਸ਼, ਮਿਸ਼ੈਲ ਵਿਲੇਜ ਅਤੇ ਹੋਰ ਕਈ ਉੱਤਰੀ ਇਲਾਕਿਆਂ ਤੋਂ ਬੱਚੇ ਭੇਜੇ ਜਾਂਦੇ ਸਨ। ਗਾਰਡਨਰ ਨੇ ਕਿਹਾ, ਕੈਥੋਲਿਕ ਚਰਚ ਨੂੰ ਵੀ ਹੁਣ ਸੁਲ੍ਹਾ ਸਫਾਈ ਅਤੇ ਮਾਫੀ ਦੀ ਪ੍ਰਕਿਰਿਆ 'ਚ ਹਿੱਸਾ ਲੈਣਾ ਚਾਹੀਦਾ ਹੈ, ਕਿਉਂਕਿ ਇਹ ਪ੍ਰੋਗਰਾਮ ਉਹਨਾਂ ਵੱਲੋਂ ਹੀ ਚਲਾਇਆ ਗਿਆ ਸੀ। ਸੂਬਾ ਸਰਕਾਰ ਨੇ ਆਖਿਆ ਹੈ ਕਿ ਇਹ 40 ਮਿਲੀਅਨ ਡਾਲਰ ਸੁਲ੍ਹਾ, ਇਲਾਜ, ਤੰਦਰੁਸਤੀ, ਸਿੱਖਿਆ, ਭਾਸ਼ਾ, ਸੱਭਿਆਚਾਰ ਤੇ ਯਾਦਗਾਰੀ ਕੰਮਾਂ ਵਾਸਤੇ ਵਰਤੇ ਜਾਣਗੇ। ਉਮੀਦ ਹੈ ਕਿ 2026 ਦੀ ਸ਼ੁਰੂਆਤ 'ਚ ਸਸਕੈਚੁਆਨ ਦੀ ਕੋਰਟ ਆਫ ਕਿੰਗਸ ਬੈਂਚ ਇਸ ਪ੍ਰਸਤਾਵਿਤ ਸਮਝੌਤੇ ਨੂੰ ਮਨਜ਼ੂਰੀ ਦੇਵੇਗੀ। ਮੁਆਵਜ਼ਾ ਲੈਣ ਦੀ ਪ੍ਰਕਿਰਿਆ ਨੂੰ ਇੱਕ ਤੀਜੇ ਪੱਖ ਵਜੋਂ ਸੰਭਾਲਿਆ ਜਾਵੇਗਾ, ਜੋ ਕਿ ਅਦਾਲਤ ਵੱਲੋਂ ਮਨਜ਼ੂਰਸ਼ੁਦਾ ਹੋਵੇਗਾ। ਕੈਨੇਡਾ ਦੇ ਹਵਾਈ ਅੱਡਿਆਂ ਦੇ ਉੱਤੇ ਹਜ਼ਾਰਾਂ ਮੁਸਾਫਿਰ ਫਸ ਗਏ ਜਦੋਂ ਤਕਨੀਕੀ ਖਰਾਬੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ, ਤਾਂ ਫਿਰ ਇਸ ਖੱਜਲ ਖੁਆਰੀ ਦਾ ਹੱਲ ਵੀ ਲੱਭਣ ਦੀ ਕੋਸ਼ਿਸ਼ ਕੀਤੀ ਗਈ। ਤਕਨੀਕੀ ਖਰਾਬੀ ਕਾਰਨ ਸੈਲਫ ਸਰਵਿਸ ਵਾਲੇ ਇੰਸਪੈਕਸ਼ਨ ਕਿਓਸਕਸ ਨੇ ਕੰਮ ਕਰਨਾ ਬੰਦ ਕਰ ਦਿੱਤਾ ਤੇ ਲੋਕਾਂ ਨੂੰ ਸਵੇਰ ਤੱਕ ਇੰਤਜ਼ਾਰ ਕਰਨਾ ਪਿਆ। ਕੈਨੇਡਾ ਦੇ ਹਵਾਈ ਅੱਡਿਆਂ ਤੇ ਹਜ਼ਾਰਾਂ ਮੁਸਾਫਰ ਫਸ ਗਏ ਜਦੋਂ ਤਕਨੀਕੀ ਖਰਾਬੀ ਕਾਰਨ ਸੈਲਫ ਸਰਵਿਸ ਵਾਲੇ ਇੰਸਪੈਕਸ਼ਨ ਕਿਓਸਕਸ ਨੇ ਕੰਮ ਕਰਨਾ ਬੰਦ ਕਰ ਦਿੱਤਾ। ਟੋਰਾਂਟੋ ਦਾ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ, ਮੌਂਟਰੀਅਲ ਦਾ ਟਰੂਡੋ ਇੰਟਰਨੈਸ਼ਨਲ ਏਅਰਪੋਰਟ ਤੇ ਕੈਲਗਰੀ ਇੰਟਰਨੈਸ਼ਨਲ ਏਅਰਪੋਰਟ ਸਭ ਤੋਂ ਵੱਧ ਪ੍ਰਭਾਵਿਤ ਹੋਏ, ਜਦਕਿ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੇ ਘੱਟ ਅਸਰ ਦੇਖਣ ਨੂੰ ਮਿਲਿਆ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਬੁਲਾਰੇ ਨੇ ਆਖਿਆ ਹੈ ਕਿ ਐਤਵਾਰ ਬਾਅਦ ਦੁਪਹਿਰ ਸਮੱਸਿਆ ਸ਼ੁਰੂ ਹੋਈ ਤੇ ਫਿਲਹਾਲ ਇਸ ਦੇ ਕਾਰਨਾਂ ਬਾਰੇ ਪਤਾ ਨਹੀਂ ਲੱਗ ਸਕਿਆ। ਮੁਸਾਫਰਾਂ ਦੀ ਭੀੜ ਨੂੰ ਵੇਖਦਿਆਂ ਮੈਨੂਅਲ ਤਰੀਕੇ ਨਾਲ ਮੁਸਾਫਰਾਂ ਦੀ ਜਾਂਚ ਪੜਤਾਲ ਆਰੰਭੀ ਗਈ, ਪਰ ਉਸ ਵੇਲੇ ਤੱਕ ਲੰਮੀਆਂ ਕਤਾਰਾਂ ਲੱਗ ਚੁੱਕੀਆਂ ਸਨ। ਸੋਮਵਾਰ ਸਵੇਰ ਤੱਕ ਸਮੱਸਿਆ ਹੱਲ ਹੋ ਗਈ, ਪਰ ਮੁਸਾਫਰਾਂ ਨੂੰ ਸੁਝਾਅ ਦਿੱਤਾ ਗਿਆ ਹੈ ਕਿ ਉਹ ਆਪਣੀ ਫਲਾਈਟ ਦਾ ਸਟੇਟਸ ਚੈੱਕ ਕਰਨ ਤੋਂ ਬਾਅਦ ਹੀ ਏਅਰਪੋਰਟ ਵੱਲ ਰਵਾਨਾ ਹੋਣ। ਉਧਰ ਟਰਾਂਸਪੋਰਟ ਮੰਤਰੀ ਸਟੀਵਨ ਮੈਕਨਨ ਨੇ ਆਖਿਆ ਹੈ ਕਿ ਹਾਲਤ ਤੇ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ। ਇਸ ਦੌਰਾਨ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਕਿਹਾ ਹੈ ਕਿ ਹਵਾਈ ਅੱਡਾ ਪ੍ਰਬੰਧਕਾਂ ਨਾਲ ਤਾਲਮੇਲ ਤਹਿਤ ਕੰਮ ਕੀਤਾ ਜਾ ਰਿਹਾ ਹੈ। ਸੁਰੱਖਿਆ ਮਾਪਦੰਡਾਂ ਨੂੰ ਹਰ ਹਾਲਤ ਦੇ ਵਿੱਚ ਬਹਾਲ ਰੱਖਣਾ ਲਾਜ਼ਮੀ ਹੈ ਤੇ ਮੁਸਾਫਰਾਂ ਨੂੰ ਹੋਈ ਖੱਜਲ ਖੁਆਰੀ ਵਾਸਤੇ CBSA ਨੂੰ ਅਫਸੋਸ ਹੈ। ਦੂਜੇ ਪਾਸੇ ਹਵਾਈ ਅੱਡਿਆਂ ਤੇ ਫਸੇ ਮੁਸਾਫਰਾਂ ਨੇ ਆਪਣੇ ਤਜਰਬੇ ਸਾਂਝੇ ਕੀਤੇ। ਕੈਲਗਰੀ ਹਵਾਈ ਅੱਡੇ ਫਸੇ ਐਰਿਕ ਨੇ ਕਿਹਾ ਹੈ ਕਿ ਉਹਨਾਂ ਨੇ ਟੋਰਾਂਟੋ ਜਾਣਾ ਸੀ, ਪਰ ਲੰਮੀਆਂ ਕਤਾਰਾਂ ਹੋਣ ਕਾਰਨ ਦੋ ਫਲਾਈਟਸ ਮਿਸ ਹੋ ਗਈਆਂ। ਜਿਸ ਨੂੰ ਪੁੱਛੋ ਇਹੀ ਕਹਿੰਦਾ ਸੀ ਕਿ ਸਬਰ ਰੱਖੋ, ਛੇਤੀ ਹੀ ਸਭ ਠੀਕ ਹੋ ਜਾਵੇਗਾ। ਐਰਿਕ ਨੇ ਦੱਸਿਆ ਕਿ ਮੁੱਢਲੇ ਤੌਰ ਤੇ ਉਸ ਕੋਲ ਬੋਰਡਿੰਗ ਪਾਸ ਮੌਜੂਦ ਸੀ, ਪਰ ਪਹਿਲੀ ਫਲਾਈਟ 'ਚ ਦੇਰ ਹੋਣ ਕਾਰਨ ਇਹ ਰੱਦ ਹੋ ਗਿਆ। ਦੂਜੀ ਫਲਾਈਟ ਵਾਸਤੇ ਬੋਰਡਿੰਗ ਪਾਸ ਹੀ ਨਾ ਮਿਲ ਸਕਿਆ, ਕਿਉਂਕਿ ਤਕਨੀਕੀ ਖਰਾਬੀ ਕਰਕੇ ਕਿਓਸਕ ਠੱਪ ਹੋ ਗਏ। ਇਹ ਪਹਿਲੀ ਵਾਰ ਨਹੀਂ ਸੀ ਜਦੋਂ ਕਿਓਸਕ ਸਮੱਸਿਆ ਕਰਕੇ ਵੱਡੀ ਗਿਣਤੀ 'ਚ ਮੁਸਾਫਰਾਂ ਨੂੰ ਖੱਜਲ ਖੁਆਰ ਹੋਣਾ ਪਿਆ। ਇਸ ਤੋਂ ਪਹਿਲਾਂ ਅਪ੍ਰੈਲ ਤੇ ਜੂਨ ਮਹੀਨਿਆਂ ਦੌਰਾਨ ਵੀ ਕੈਨੇਡੀਅਨ ਹਵਾਈ ਅੱਡਿਆਂ ਤੇ ਇਹੋ ਜਿਹੇ ਦ੍ਰਿਸ਼ ਨਜ਼ਰ ਆਏ ਸਨ।
ਉਧਰ ਕੈਨੇਡਾ ਦੇ ਵਿੱਚ ਭਾਰਤੀ ਪਰਿਵਾਰਾਂ ਨੂੰ ਮੁੜ ਤੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਭਾਰਤੀ ਲੋਕਾਂ ਦੇ ਘਰਾਂ ਤੇ ਕਾਰੋਬਾਰੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਹੀ ਜਾ ਰਹੀਆਂ ਨੇ। ਵੀਕਐਂਡ ਦੇ ਦੌਰਾਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੱਕ ਰੈਸਟੋਰੈਂਟ ਤੇ ਇੱਕ ਘਰ ਉੱਤੇ ਗੋਲੀ ਚੱਲਣ ਦੀਆਂ ਮਾਮਲੇ ਵੀ ਸਾਹਮਣੇ ਆਏ ਨੇ। ਪਹਿਲੀ ਵਾਰਦਾਤ ਮੇਪਲ ਰਿਜ ਤੇ ਉਸਤਾਦ ਜੀ ਰੈਸਟੋਰੈਂਟ ਦੇ ਵਿੱਚ ਵਾਪਰੀ, ਜਿੱਥੇ ਅਣਪਛਾਤੇ ਸ਼ੱਕੀ ਗੋਲੀਆਂ ਚਲਾ ਕੇ ਫਰਾਰ ਹੋ ਗਏ। ਹਾਦਸੇ ਦੌਰਾਨ ਕੋਈ ਜ਼ਖਮੀ ਨਹੀਂ ਹੋਇਆ, ਪਰ ਰੈਸਟੋਰੈਂਟ ਮੁਲਾਜ਼ਮਾਂ 'ਚ ਸਹਿਮ ਦਾ ਮਾਹੌਲ ਹੈ। ਰਿਚ ਮੈਰੋਜ਼ ਆਰਸੀਐਮਪੀ ਦੇ ਵੱਲੋਂ ਫਿਲਹਾਲ ਇਸ ਵਾਰਦਾਤ ਬਾਰੇ ਵਿਸਤਾਰਿਤ ਜਾਣਕਾਰੀ ਮੁਹੱਈਆ ਨਹੀਂ ਕਰਵਾਈ ਗਈ, ਪਰ ਮੰਨਿਆ ਜਾ ਰਿਹਾ ਹੈ ਕਿ ਰੈਸਟੋਰੈਂਟ ਮਾਲਕ ਤੋਂ ਮੋਟੀ ਰਕਮ ਮੰਗਣ ਵਾਲਿਆਂ ਨੇ ਹੀ ਵਾਰਦਾਤ ਨੂੰ ਅੰਜਾਮ ਦਿੱਤਾ। ਦੂਜੇ ਪਾਸੇ ਚਿਲੀਵੈਕ ਵਿਖੇ ਕਈ ਘਰਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ ਤੇ ਆਰਸੀਐਮਪੀ ਵੱਲੋਂ ਇਸ ਵਾਰਦਾਤ ਨੂੰ ਗੈਂਗਵਾਰ ਦਾ ਨਤੀਜਾ ਦੱਸਿਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਗੋਲੀਬਾਰੀ ਵਾਲੀ ਥਾਂ ਤੋਂ ਕੁਝ ਦੂਰ ਇੱਕ ਮਾਜ਼ਦਾ CX-5 ਸੜੀ ਹੋਈ ਮਿਲੀ ਹੈ, ਜੋ ਸੰਭਾਵਿਤ ਤੌਰ ਤੇ ਸ਼ੱਕੀਆਂ ਨਾਲ ਸੰਬੰਧਿਤ ਹੋ ਸਕਦੀ ਹੈ। ਆਰਸੀਐਮਪੀ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਵਾਰਦਾਤ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ ਜਾਂਚਕਰਤਾਵਾਂ ਨਾਲ ਸੰਪਰਕ ਕੀਤਾ ਜਾਵੇ। ਜ਼ਬਰੀ ਵਸੂਲੀ ਦੇ ਮਾਮਲਿਆਂ ਨੂੰ ਵੇਖਦਿਆਂ ਐਬਸਫੋਰਡ ਪੁਲਿਸ ਵੱਲੋਂ ਇੱਕ ਟਾਸਕ ਫੋਰਸ ਗਠਿਤ ਕੀਤੀ ਗਈ ਹੈ। ਪਿਛਲੇ 15 ਦਿਨ 'ਚ ਗੋਲੀਬਾਰੀ ਤੇ ਗੱਡੀਆਂ ਨੂੰ ਅੱਗ ਲਗਾਉਣ ਦੀਆਂ 4 ਵਾਰਦਾਤਾਂ ਸਾਹਮਣੇ ਆਉਣ ਮਗਰੋਂ ਆਪਰੇਸ਼ਨ ਕਮਿਊਨਿਟੀ ਸ਼ੀਲਡ ਆਰੰਭਿਆ ਗਿਆ ਹੈ ਅਤੇ ਨਵੀਂ ਟਾਸਕ ਫੋਰਸ ਇਨ੍ਹਾਂ ਵਾਰਦਾਤਾਂ ਦੀ ਡੂੰਘਾਈ ਨਾਲ ਪੜਤਾਲ ਕਰੇਗੀ। ਸਾਰਜੈਂਟ ਪੌਲ ਵਾਕਰ ਨੇ ਦੱਸਿਆ ਹੈ ਕਿ ਸਿਰਫ ਐਬਸਫੋਰਡ ਵਿੱਚ ਹੀ ਨਹੀਂ, ਸਗੋਂ ਪੂਰੇ ਲੋਅਰ ਮੈਨਲੈਂਡ ਦੇ ਵਿੱਚ ਐਕਸਟੋਰਸ਼ਨ ਨਾਲ ਸੰਬੰਧਿਤ ਵਾਰਦਾਤਾਂ ਨੇ ਲੋਕਾਂ ਅੰਦਰ ਖੌਫ ਪੈਦਾ ਕਰ ਦਿੱਤਾ ਹੈ। ਆਪਣੇ ਘਰਾਂ 'ਚ ਮੌਜੂਦ ਲੋਕਾਂ ਜਾਂ ਆਪਣੇ ਕਾਰੋਬਾਰੀ ਟਿਕਾਣਿਆਂ ਤੇ ਕੰਮ ਕਰ ਰਹੇ ਲੋਕਾਂ ਨੂੰ ਹਿੰਸਕ ਅਪਰਾਧ ਦਾ ਨਿਸ਼ਾਨਾ ਬਣਾਇਆ ਜਾਵੇਗਾ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਨਵੰਬਰ 2023 ਮਗਰੋਂ ਐਬਸਫੋਰਡ ਪੁਲਿਸ ਕੋਲ ਜ਼ਬਰੀ ਵਸੂਲੀ ਦੇ 38 ਮਾਮਲੇ ਆ ਚੁੱਕੇ ਨੇ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਗੈਰ ਹਿੰਸਕ ਮੰਨੇ ਗਏ। ਧਮਕੀਆਂ ਦੇਣ ਵਾਲਿਆਂ ਨੇ ਚਿੱਠੀਆਂ, ਫੋਨ ਕਾਲਸ ਜਾਂ ਟੈਕਸਟ ਮੈਸੇਜ ਰਾਹੀਂ ਲੋਕਾਂ ਤੋਂ ਮੋਟੀਆਂ ਰਕਮਾਂ ਦੀ ਮੰਗ ਕੀਤੀ। ਨਵੀਂ ਟਾਸਕ ਫੋਰਸ ਕੋਲ ਨਿਗਰਾਨੀ ਟੀਮਾਂ ਅਤੇ ਅਪਰਾਧ ਵਿਗਿਆਨ ਦੇ ਮਾਹਰਾਂ ਦੀਆਂ ਸੇਵਾਵਾਂ ਮੌਜੂਦ ਨੇ, ਜਿਸ ਦੇ ਮੱਦੇਨਜ਼ਰ ਐਕਸਟੋਰਸ਼ਨ ਕਾਲਸ ਕਰਨ ਵਾਲਿਆਂ ਅਤੇ ਬਾਅਦ 'ਚ ਗੋਲੀਆਂ ਚਲਾ ਕੇ ਫਰਾਰ ਹੋਣ ਵਾਲਿਆਂ ਦੀ ਪੈੜ ਨੱਪਣੀ ਸੁਖਾਲੀ ਹੋਵੇਗੀ। ਸਾਊਥ ਏਸ਼ੀਅਨ ਬਿਜ਼ਨਸ ਐਸੋਸੀਏਸ਼ਨ ਦੇ ਵੱਲੋਂ ਨਵੀਂ ਟਾਸਕ ਫੋਰਸ ਦਾ ਸਵਾਗਤ ਕੀਤਾ ਗਿਆ, ਪਰ ਜਥੇਬੰਦੀ ਦੇ ਮੀਤ ਪ੍ਰਧਾਨ ਪੁਨੀਤ ਸੰਦਰ ਦਾ ਕਹਿਣਾ ਹੈ ਕਿ ਅਤੀਤ ਦੇ ਵਿੱਚ ਵਾਪਰੀਆਂ ਵਾਰਦਾਤਾਂ ਦੀ ਪੜਤਾਲ ਬਹੁਤੀ ਅੱਗੇ ਨਹੀਂ ਵੱਧ ਸਕੀ। ਉਹਨਾਂ ਕਿਹਾ, ਕਈ ਵੀਡੀਓਜ਼ 'ਚ ਸ਼ੱਕੀਆਂ ਦੇ ਚਿਹਰੇ ਸਾਫ਼ ਨਜ਼ਰ ਆ ਰਹੇ ਨੇ ਤੇ ਇਹਨਾਂ ਦੀ ਸ਼ਨਾਖਤ ਕਰਦਿਆਂ ਗ੍ਰਿਫਤਾਰੀਆਂ ਹੋਣੀਆਂ ਚਾਹੀਦੀਆਂ ਸਨ, ਜੋ ਹੁਣ ਤੱਕ ਸੰਭਵ ਨਹੀਂ ਹੋ ਸਕੀਆਂ। ਉਧਰ ਐਬਸਫੋਰਡ ਪੁਲਿਸ ਨੇ ਕਿਹਾ ਹੈ ਕਿ ਸਮੱਸਿਆ ਦਾ ਜੜੋਂ ਖਾਤਮਾ ਹੋਣ ਤੱਕ ਆਪਰੇਸ਼ਨ ਕਮਿਊਨਿਟੀ ਸ਼ੀਲਡ ਜਾਰੀ ਰਹੇਗਾ। ਚੇਤੇ ਰਹੇ ਕਿ ਸਰੀ ਦੀ ਮੇਅਰ ਬ੍ਰੈਂਡਾ ਲੌਕ ਜ਼ਬਰੀ ਵਸੂਲੀ ਦੇ ਮਾਮਲਿਆਂ ਬਾਰੇ ਸੂਹ ਦੇਣ ਵਾਲਿਆਂ ਲਈ 2.5 ਲੱਖ ਡਾਲਰ ਦੀ ਇਨਾਮੀ ਰਕਮ ਦਾ ਐਲਾਨ ਕਰ ਚੁੱਕੀ ਹੈ ਅਤੇ ਬਾਕੀ ਸ਼ਹਿਰਾਂ 'ਚ ਵੀ ਅਜਿਹੇ ਇਨਾਮ ਐਲਾਨੇ ਜਾਣ ਦੀ ਮੰਗ ਉੱਠ ਰਹੀ ਹੈ। ਉਧਰ ਕੈਨੇਡਾ ਪੋਸਟ ਦੀ ਹੜਤਾਲ ਲਗਾਤਾਰ ਜਾਰੀ ਹੈ। ਕੈਨੇਡਾ ਪੋਸਟ ਨੇ ਫੈਡਰਲ ਸਰਕਾਰ ਦੀਆਂ ਨਵੀਆਂ ਤਬਦੀਲੀਆਂ ਤੋਂ ਬਾਅਦ ਤੁਰੰਤ ਹੜਤਾਲ ਦਾ ਐਲਾਨ ਕਰ ਦਿੱਤਾ ਸੀ। ਕੈਨੇਡਾ ਪੋਸਟ ਨੂੰ ਹੜਤਾਲ ਦੇ ਵਿਚਾਲੇ ਛੇਤੀ ਹੀ ਨਵੀਆਂ ਪੇਸ਼ਕਸ਼ਾਂ ਪੇਸ਼ ਕਰਨ ਵਾਸਤੇ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਮੰਤਰੀ ਨੇ ਤਾਕੀਦ ਕੀਤੀ ਹੈ ਕਿ ਕੈਨੇਡਾ ਪੋਸਟ ਨੂੰ ਜਲਦ ਹੀ ਨਿਊ ਆਫਰਜ਼ ਦਿੱਤੀਆਂ ਜਾਣਗੀਆਂ। ਨੌਕਰੀਆਂ ਬਾਰੇ ਮੰਤਰੀ ਪੈਟੀ ਹਾਈਡੂ ਨੇ ਕੈਨੇਡਾ ਪੋਸਟ ਨੂੰ ਹੜਤਾਲੀ ਡਾਕ ਕਰਮਚਾਰੀਆਂ ਦੀ ਯੂਨੀਅਨ ਨੂੰ ਛੇਤੀ ਤੋਂ ਛੇਤੀ ਇੱਕ ਨਵੀਂ ਪੇਸ਼ਕਸ਼ ਪੇਸ਼ ਕਰਨ ਦੀ ਅਪੀਲ ਕੀਤੀ। ਆਟੋਵਾ ਵੱਲੋਂ ਆਪਣੀ ਮੁਸ਼ਕਲ ਵਿੱਤੀ ਸਥਿਤੀ ਨੂੰ ਹੱਲ ਕਰਨ ਲਈ ਕਰਾਊਨ ਕਾਰਪੋਰੇਸ਼ਨ ਦੇ ਕਾਰਜਾਂ 'ਚ ਵੱਡੇ ਬਦਲਾਅ ਕਰਨ ਦਾ ਐਲਾਨ ਕੀਤੇ ਜਾਣ ਤੋਂ ਬਾਅਦ Canadian Union of Postal Workers ਨੇ ਧਰਨਾ ਦਿੱਤਾ। ਇਨ੍ਹਾਂ ਬਦਲਾਵਾਂ 'ਚ ਰੋਜ਼ਾਨਾ ਡਾਕ ਡਿਲੀਵਰੀ ਨੂੰ ਖਤਮ ਕਰਨਾ, ਕੁਝ ਪੇਂਡੂ ਡਾਕ ਘਰਾਂ ਨੂੰ ਬੰਦ ਕਰਨਾ ਤੇ ਲਗਭਗ ਸਾਰੇ ਕੈਨੇਡੀਅਨ ਘਰਾਂ ਨੂੰ ਕਮਿਊਨਿਟੀ ਮੇਲ ਬਾਕਸਾਂ 'ਚ ਤਬਦੀਲ ਕਰਨਾ ਸ਼ਾਮਲ ਹੈ। ਇਹ ਕਦਮ ਯੂਨੀਅਨ ਕਰਮਚਾਰੀਆਂ ਤੇ ਸਿੱਧਾ ਹਮਲਾ ਦੱਸਦੀ ਹੈ। ਕੈਨੇਡੀਅਨ ਪ੍ਰੈਸ ਦੇ ਨਾਲ ਇੰਟਰਵਿਊ 'ਚ ਹਾਡੂ ਨੇ ਤਾਜ਼ਾ ਹੜਤਾਲ ਨੂੰ ਖਤਮ ਕਰਨ ਲਈ ਸੰਘੀ ਦਖਲਅੰਦਾਜ਼ੀ ਤੋਂ ਇਨਕਾਰ ਨਹੀਂ ਕੀਤਾ, ਪਰ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਕੈਨੇਡਾ ਪੋਸਟ ਨੂੰ ਛੇਤੀ ਹੀ ਇੱਕ ਨਵੀਂ ਪੇਸ਼ਕਸ਼ ਰੱਖਣ ਦੀ ਜ਼ਰੂਰਤ ਹੈ ਅਤੇ ਯੂਨੀਅਨ ਨੂੰ ਕਿਸੇ ਵੀ ਪ੍ਰਸਤਾਵ ਤੇ ਗੰਭੀਰਤਾ ਨਾਲ ਵਿਚਾਰ ਕਰਨ ਦੀ ਜ਼ਰੂਰਤ ਹੈ। ਉਹਨਾਂ ਆਖਿਆ ਹੈ ਕਿ ਸੰਘਰਸ਼ਸ਼ੀਲ ਡਾਕ ਸੇਵਾ ਲਈ ਇੱਕ ਨਵਾਂ ਰਸਤਾ ਤਿਆਰ ਕਰਨ ਲਈ ਲਗਭਗ 2 ਸਾਲਾਂ ਦੀ ਸੌਦੇਬਾਜ਼ੀ ਤੋਂ ਬਾਅਦ ਦੋਵੇਂ ਧਿਰਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਇਕੱਠੇ ਹੋਣ। ਹਾਈਡੂ ਮੁਤਾਬਿਕ ਇਸ ਯੂਨੀਅਨ ਅਤੇ ਕਾਰਪੋਰੇਸ਼ਨ ਨੂੰ ਮਿਲ ਕੇ ਆਪਣੇ ਕਰਮਚਾਰੀਆਂ ਦੇ ਭਵਿੱਖ ਦਾ ਪਤਾ ਲਗਾਉਣਾ ਪਵੇਗਾ ਤੇ ਉਹ ਅਸਲ 'ਚ ਇਕੱਠੇ ਕਿਵੇਂ ਕੈਨੇਡਾ ਪੋਸਟ ਨੂੰ ਇੱਕ ਵਿਹਾਰਕ ਟਿਕਾਊ ਕਰਾਊਨ ਕਾਰਪੋਰੇਸ਼ਨ 'ਚ ਬਦਲਣਗੇ। ਇੱਕ ਵਾਰ ਜਦੋਂ ਪੇਸ਼ਕਸ਼ ਪੇਸ਼ ਕੀਤੀ ਜਾਂਦੀ ਹੈ ਤਾਂ ਇੱਥੇ ਨਾ ਤਾਂ ਕਾਰਪੋਰੇਸ਼ਨ ਤੇ ਨਾ ਹੀ ਯੂਨੀਅਨ ਦੁਆਰਾ ਬਰਬਾਦ ਕਰਨ ਦਾ ਕੋਈ ਸਮਾਂ ਹੈ। ਕੈਨੇਡਾ ਪੋਸਟ ਸ਼ੁੱਕਰਵਾਰ ਨੂੰ ਇੱਕ ਨਵੀਂ ਪੇਸ਼ਕਸ਼ ਪੇਸ਼ ਕਰਨ ਦੀ ਤਿਆਰੀ ਕਰ ਰਿਹਾ ਸੀ, ਪਰ ਸੰਘੀ ਸਰਕਾਰ ਦੇ ਐਲਾਨ ਤੋਂ ਬਾਅਦ ਪ੍ਰਸਤਾਵ ਨੂੰ ਸੋਧ ਦਿੱਤਾ ਗਿਆ। ਕੰਪਨੀ ਨੇ ਆਖਿਆ ਹੈ ਕਿ ਸੋਮਵਾਰ ਨੂੰ ਸਾਂਝਾ ਕਰਨ ਲਈ ਕੋਈ ਨਵਾਂ ਬਿਆਨ ਨਹੀਂ ਸੀ। ਕੈਨੇਡਾ ਪੋਸਟ ਦੇ ਬੁਲਾਰੇ ਜੌਨ ਹੈਮਿਲਟਨ ਨੇ ਪਿਛਲੇ ਹਫ਼ਤੇ ਕਹਿ ਦਿੱਤਾ ਸੀ ਕਿ ਕੈਨੇਡਾ ਪੋਸਟ ਅਤੇ ਯੂਨੀਅਨ ਵਿਚਾਲੇ ਹਜੇ ਵੀ ਮਹੱਤਵਪੂਰਨ ਪਾੜਾ ਹੈ। ਉਹਨਾਂ ਆਖਿਆ ਹੈ ਕਿ ਨਵੀਆਂ ਪੇਸ਼ਕਸ਼ਾਂ ਸੰਘੀ ਸਰਕਾਰਾਂ ਦੇ ਬਦਲਾਵਾਂ ਤੇ ਡਾਕ ਸੇਵਾ ਨੂੰ ਮਜ਼ਬੂਤੀ ਨਾਲ ਸਥਾਪਿਤ ਕਰਨ ਤੇ ਟੈਕਸ ਦਾਤਾਵਾਂ ਤੇ ਬੋਝ ਘਟਾਉਣ ਦੇ ਲਈ ਇੱਕ ਵਿਆਪਕ ਨਿਰਦੇਸ਼ ਨੂੰ ਦਰਸਾਉਣਗੀਆਂ। ਕੈਨੇਡਾ ਪੋਸਟ ਦੀ ਵਿੱਤੀ ਸਥਿਤੀ ਬਹੁਤ ਮਾੜੀ ਹੈ ਤੇ ਕੰਪਨੀ ਦਾ ਦਾਅਵਾ ਹੈ ਕਿ ਗਰਮੀਆਂ ਦੌਰਾਨ ਲੇਬਰ ਅਨਿਸ਼ਚਿਤਤਾ ਵਧਣ ਕਾਰਨ ਇਸ ਨੂੰ ਪ੍ਰਤੀ ਦਿਨ 10 ਮਿਲੀਅਨ ਡਾਲਰ ਤੋਂ ਵੱਧ ਦਾ ਨੁਕਸਾਨ ਹੋ ਰਿਹਾ ਸੀ। ਹਾਲ ਹੀ ਦੇ ਸਾਲਾਂ 'ਚ ਡਾਕ ਸੇਵਾ ਨੇ ਲਾਈਟਾਂ ਨੂੰ ਚਾਲੂ ਰੱਖਣ ਲਈ ਸੰਘੀ ਸਹਾਇਤਾ ਤੇ ਨਿਰਭਰਤਾ ਜਤਾਈ ਹੈ। ਇਸ ਸਾਲ ਦੇ ਸ਼ੁਰੂ 'ਚ ਇੱਕ ਉਦਯੋਗਿਕ ਜਾਂਚ ਕਮਿਸ਼ਨ ਦੀ ਰਿਪੋਰਟ 'ਚ ਪਾਇਆ ਗਿਆ ਸੀ ਕਿ ਕਰਾਊਨ ਕਾਰਪੋਰੇਸ਼ਨ ਪ੍ਰਭਾਵਸ਼ਾਲੀ ਢੰਗ ਨਾਲ ਦਿਵਾਲੀਆ ਸੀ ਤੇ ਇਸ ਨੂੰ ਚੱਲਦਾ ਰੱਖਣ ਲਈ ਕਈ ਉਪਾਅ ਸੁਝਾਏ ਗਏ ਸਨ। COPW ਦੇ ਵਾਰਤਾਕਾਰ ਜਿਮ ਗੈਲੈਂਟ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਯੂਨੀਅਨ ਕੈਨੇਡਾ ਪੋਸਟ ਦੀਆਂ ਵਿੱਤੀ ਮੁਸ਼ਕਲਾਂ ਨੂੰ ਸਮਝਦੀ ਹੈ, ਪਰ ਸੰਘੀ ਸਰਕਾਰ ਜੋ ਹੱਲ ਪੇਸ਼ ਕਰ ਰਹੀ ਹੈ ਉਹ ਅਤਿਅੰਤ ਨੇ। ਉਹਨਾਂ ਕਿਹਾ ਹੈ ਕਿ ਯੂਨੀਅਨ ਚਾਹੁੰਦੀ ਹੈ ਦੇਸ਼ ਵਿਆਪੀ ਹੜਤਾਲ ਸੰਘੀ ਸਰਕਾਰ ਨੂੰ ਕੈਨੇਡਾ ਪੋਸਟ ਦੇ ਆਪਣੇ ਸੁਧਾਰ ਨੂੰ ਵਾਪਸ ਲੈਣ ਅਤੇ ਜਨਤਕ ਆਦੇਸ਼ ਸਮੀਖਿਆ ਕਰਵਾਉਣ ਲਈ ਮਜਬੂਰ ਕਰੇ। Canadian Federation of Independent Business ਨੇ ਚੇਤਾਵਨੀ ਦਿੱਤੀ ਹੈ ਕਿ ਹੜਤਾਲ ਦਾ ਕੈਨੇਡਾ ਪੋਸਟ ਤੇ ਨਿਰਭਰ ਛੋਟੇ ਕਾਰੋਬਾਰਾਂ ਤੇ ਵੱਡਾ ਪ੍ਰਭਾਵ ਪਵੇਗਾ, ਪਰ ਸੰਗਠਨ ਨੇ ਆਟਵਾ ਨੂੰ ਯੋਜਨਾਬੱਧ ਸੁਧਾਰਾਂ ਨੂੰ ਅੱਗੇ ਵਧਾਉਣ ਲਈ ਉਤਸ਼ਾਹਿਤ ਕੀਤਾ ਹੈ।
ਤੇ ਉਧਰ ਕੰਜ਼ਰਵੇਟਿਵ ਨੇਤਾ ਨੇ ਸੰਘੀ ਸਰਕਾਰ ਦੇ ਵੱਲੋਂ ਭਾਰਤ ਆਧਾਰਿਤ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਸਥਾ ਵਜੋਂ ਨਾਮਜ਼ਦ ਕਰਨ ਦੇ ਉੱਤੇ ਟਿੱਪਣੀ ਕੀਤੀ ਹੈ। ਕੰਜ਼ਰਵੇਟਿਵ ਅਤੇ ਐਨਡੀਪੀ ਸਿਆਸਤਦਾਨਾਂ ਦੀਆਂ ਹਫ਼ਤਿਆਂ ਦੀਆਂ ਮੰਗਾਂ ਤੋਂ ਬਾਅਦ ਸੰਘੀ ਲਿਬਰਲ ਸਰਕਾਰ ਨੇ ਭਾਰਤ ਆਧਾਰਿਤ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਸਥਾ ਦੇ ਵਜੋਂ ਲਿਸਟਡ ਕਰ ਦਿੱਤਾ ਹੈ। ਔਰ ਇਸ ਬਾਰੇ ਪੀਅਰ ਪੋਲੀਏਵ, ਕੰਜ਼ਰਵੇਟਿਵ ਲੀਡਰ ਦਾ ਕਹਿਣਾ ਹੈ ਕਿ ਇਹ ਇੱਕ ਲੰਮੇ ਸਮੇਂ ਤੋਂ ਲੰਬਿਤ ਫੈਸਲਾ ਸੀ। ਬੀਤੇ ਦਿਨ ਕੈਨੇਡਾ ਸਰਕਾਰ ਦੇ ਵੱਲੋਂ ਭਾਰਤ ਦੇ ਵਿੱਚ ਆਧਾਰਿਤ ਗੈਂਗ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਦੇ ਵਜੋਂ ਨਾਮਜ਼ਦ ਕਰ ਦਿੱਤਾ ਗਿਆ ਹੈ। ਇਸ ਦੀ ਮੰਗ ਬੀਤੇ ਕਾਫੀ ਸਮੇਂ ਤੋਂ ਚੱਲ ਰਹੀ ਸੀ। ਬ੍ਰਿਟਿਸ਼ ਕੋਲੰਬੀਆ, ਅਲਬਰਟਾ, ਬਰੈਂਪਟਨ, ਵੱਖ-ਵੱਖ ਸੂਬਿਆਂ ਦੇ ਮੇਅਰ ਅਤੇ ਉੱਥੋਂ ਦੇ ਪ੍ਰੀਮੀਅਰ ਇਹ ਮੰਗ ਕਰ ਰਹੇ ਸੀ ਕਿ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਘੋਸ਼ਿਤ ਕਰ ਦੇਣਾ ਚਾਹੀਦਾ ਹੈ, ਤਾਂ ਜੋ ਕੈਨੇਡਾ ਦੀ ਪੁਲਿਸ ਨੂੰ ਬਿਸ਼ਨੋਈ ਗੈਂਗ ਦੀਆਂ ਗਤੀਵਿਧੀਆਂ ਦੇ ਵਿਰੁੱਧ ਕਾਰਵਾਈ ਕਰਨ ਵਾਸਤੇ ਢੁਕਵੇਂ ਮੌਕੇ ਮਿਲ ਸਕਣ। ਇਸ ਦਾ ਐਲਾਨ ਜਨਤਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਾਰੀ ਨੇ ਸੋਮਵਾਰ ਨੂੰ ਕੀਤਾ ਤੇ ਐਲਾਨ 'ਚ ਆਖਿਆ ਕਿ ਹੁਣ ਲਾਰੈਂਸ ਬਿਸ਼ਨੋਈ ਗੈਂਗ ਨੂੰ ਖਾਸ ਭਾਈਚਾਰਿਆਂ ਨੂੰ ਦਹਿਸ਼ਤ, ਹਿੰਸਾ ਅਤੇ ਡਰਾਉਣ ਧਮਕਾਉਣ ਦਾ ਨਿਸ਼ਾਨਾ ਬਣਾਏ ਜਾਣ ਕਰਕੇ ਅੱਤਵਾਦੀਆਂ ਦੇ ਵਜੋਂ ਸੂਚੀਬੱਧ ਕੀਤਾ ਜਾ ਰਿਹਾ ਹੈ। ਇਸ ਉੱਤੇ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਦੀ ਟਿੱਪਣੀ ਆਈ ਹੈ। ਪੀਅਰ ਪੋਲੀਏਵ ਸ਼ੁਰੂ ਤੋਂ ਹੀ ਮੰਗ ਕਰ ਰਹੇ ਸਨ ਕਿ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਵਜੋਂ ਨਾਮਜ਼ਦ ਕਰਨਾ ਚਾਹੀਦਾ ਹੈ ਤੇ ਹੁਣ ਜਦੋਂ ਸਰਕਾਰ ਨੇ ਅਜਿਹਾ ਕਰ ਦਿੱਤਾ ਹੈ ਤਾਂ ਫਿਰ ਪੀਅਰ ਪੋਲੀਏਵ ਦਾ ਕਹਿਣਾ ਹੈ ਕਿ ਇਹ ਫੈਸਲਾ ਬਹੁਤ ਪਹਿਲਾਂ ਲੈ ਲੈਣਾ ਚਾਹੀਦਾ ਸੀ।
A long overdue decision. Conservatives have long been calling for the Bishnoi gang to be banned. This gang has been responsible for much of the extortion that has terrorized Surrey, Brampton, Northeast Calgary. Canadians have seen under this Liberal government a 330% increase in extortions. Part of this is due to foreign criminals that Liberals have let into Canada and allowed to terrorize our streets. The public safety minister has lost track of 600 foreign criminals, and he keeps his job under Mark Carney. It's time for Mark Carney to explain why he allows Liberal C5 to remain in place. This is a law that reduced criminal penalties and jail time for extortion with a gun. Why, Mr. Carney, do you keep in place the Liberal law that lets gun-toting extortionists off with house arrest? Mr. Carney, you are endangering our people with these radical Liberal laws. Repeal the Liberal crime laws. Bring in mandatory prison sentences to lock up extortionists. Let us deport from our country every single foreign criminal, track them down, kick them out, and let's bring peace and security to the wonderful business owners In Surrey, Brampton, Northeast Calgary, who deserve to live in tranquility as they build their lives and their businesses. Thank you.
ਕਾਬਿਲੇ ਗੌਰ ਹੈ ਕਿ ਮਸ਼ਹੂਰ ਅਦਾਕਾਰ ਅਤੇ ਕਾਮੇਡੀਅਨ ਕਪਿਲ ਸ਼ਰਮਾ ਦੇ ਕੈਫੇ ਦੇ ਉੱਤੇ ਗੋਲੀਬਾਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੀ ਜ਼ਿੰਮੇਵਾਰੀ ਵਜੋਂ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਹੀ ਤਾਰ ਜੋੜ ਕੇ ਵੇਖੇ ਜਾ ਰਹੇ ਨੇ। ਕੈਨੇਡਾ ਦੇ ਵਿੱਚ ਭਾਰਤੀ ਕਾਰੋਬਾਰੀਆਂ ਨੂੰ ਐਕਸਟੋਰਸ਼ਨ ਕਾਲਸ ਆਉਣੀਆਂ ਜਾਂ ਫਿਰ ਉਹਨਾਂ ਦੇ ਕਾਰੋਬਾਰਾਂ ਨੂੰ ਨਿਸ਼ਾਨਾ ਬਣਾਏ ਜਾਣ ਪਿੱਛੇ ਲਾਰੈਂਸ ਬਿਸ਼ਨੋਈ ਗੈਂਗ ਦਾ ਹੱਥ ਦੱਸਿਆ ਜਾਂਦਾ ਸੀ। ਪੁਲਿਸ ਦਾ ਕਹਿਣਾ ਹੈ ਕਿ ਹੁਣ ਉਹਨਾਂ ਨੂੰ ਬਿਸ਼ਨੋਈ ਗੈਂਗ ਦੇ ਲੀਡਰਾਂ ਜਾਂ ਫਿਰ ਮੈਂਬਰਾਂ ਦੇ ਖਿਲਾਫ ਕਾਰਵਾਈ ਕਰਨ ਦੇ ਵਿੱਚ ਕਾਫੀ ਮਦਦ ਮਿਲੇਗੀ। ਉਧਰ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਹੈਮਿਲਟਨ ਦੇ ਵਿੱਚ ਨਿਊਜ਼ ਕਾਨਫਰੰਸ ਕਰਕੇ ਸ਼ਹਿਰ ਦੇ ਵਿੱਚ ਨਵੇਂ ਕਨਫੈਡਰੇਸ਼ਨ ਗੋ ਸਟੇਸ਼ਨ ਦੀ ਉਸਾਰੀ ਦੇ ਮੁਕੰਮਲ ਹੋਣ ਦਾ ਐਲਾਨ ਕੀਤਾ ਹੈ ਤੇ ਇਸੇ ਹੀ ਦੌਰਾਨ ਪੱਤਰਕਾਰਾਂ ਨੇ ਉਹਨਾਂ ਤੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਲਗਾਏ ਜਾ ਰਹੇ ਨਵੇਂ ਟੈਰਿਫਸ ਬਾਰੇ ਵੀ ਗੱਲਬਾਤ ਕੀਤੀ। ਦਰਅਸਲ ਅਮਰੀਕਾ ਸਾਰੀਆਂ ਵਿਦੇਸ਼ੀ ਫਿਲਮਾਂ ਤੇ 100% ਟੈਰਿਫ ਲਗਾਉਣ ਦੀ ਧਮਕੀ ਦੇ ਰਿਹਾ ਹੈ, ਜਿਸ ਉੱਤੇ ਪ੍ਰੀਮੀਅਰ ਡਗ ਫੋਰਡ ਨੇ ਆਪਣੀ ਟਿੱਪਣੀ ਕੀਤੀ ਹੈ। ਉਹਨਾਂ ਨੇ ਆਖਿਆ ਕਿ ਸਾਨੂੰ ਟਰੰਪ ਦੇ ਟੈਰਿਫ ਦੀ ਬਜਾਏ ਆਪਣੇ ਦੇਸ਼ ਦੇ ਵਿੱਚ ਫਿਲਮਾਂ ਬਣਾਉਣ ਵਾਲਿਆਂ ਨੂੰ ਵਧੀਆ ਮੌਕੇ ਦੇਣ ਬਾਰੇ ਸੋਚਣਾ ਚਾਹੀਦਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਆਏ ਦਿਨ ਕੋਈ ਨਾ ਕੋਈ ਨਵਾਂ ਹੀ ਐਲਾਨ ਕਰਦੇ ਨੇ ਤੇ ਹੁਣ ਉਹਨਾਂ ਨੇ ਐਲਾਨ ਕੀਤਾ ਹੈ ਕਿ ਵਿਦੇਸ਼ੀ ਫਿਲਮਾਂ ਤੇ 100% ਟੈਰਿਫ ਲਗਾਏ ਜਾ ਰਹੇ ਨੇ। ਦਰਅਸਲ ਉਹਨਾਂ ਨੇ ਟਰੁੱਥ ਸੋਸ਼ਲ ਦੇ ਉੱਤੇ ਇਹ ਐਲਾਨ ਕੀਤਾ ਹੈ। ਉਹਨਾਂ ਆਖਿਆ ਹੈ ਕਿ ਅਮਰੀਕੀ ਫਿਲਮ ਉਦਯੋਗ ਨੂੰ ਵਿਦੇਸ਼ੀ ਕੰਪਨੀਆਂ ਨੇ ਚੋਰੀ ਕਰ ਲਿਆ ਹੈ ਤੇ ਐਦਾਂ ਲੱਗਦਾ ਹੈ ਜਿਵੇਂ ਕਿਸੇ ਬੱਚੇ ਤੋਂ ਕਿਸੇ ਨੇ ਚਾਕਲੇਟ ਖੋਹ ਲਈ ਹੋਵੇ। ਟਰੰਪ ਨੇ ਖਾਸ ਤੌਰ ਤੇ ਕੈਲੀਫੋਰਨੀਆ ਦਾ ਜ਼ਿਕਰ ਕੀਤਾ, ਉਹ ਰਾਜ ਜਿੱਥੇ ਹਾਲੀਵੁੱਡ ਲਾਸ ਐਂਜਲਿਸ ਦੇ ਵਿੱਚ ਸਥਿਤ ਹੈ। ਟਰੰਪ ਨੇ ਆਖਿਆ ਹੈ ਕਿ ਕੈਲੀਫੋਰਨੀਆ ਦੀ ਕਮਜ਼ੋਰ ਸਰਕਾਰ ਤੇ ਮਾੜੇ ਗਵਰਨਰ ਨੇ ਰਾਜ ਨੂੰ ਸਭ ਤੋਂ ਵੱਧ ਨੁਕਸਾਨ ਪਹੁੰਚਾਇਆ ਹੈ। ਮੰਨਿਆ ਜਾਂਦਾ ਹੈ ਕਿ ਬਹੁਤ ਸਾਰੀਆਂ ਫਿਲਮਾਂ ਅਜਿਹੀਆਂ ਨੇ ਜੋ ਕੈਨੇਡਾ ਜਾਂ ਫਿਰ ਵੱਖ-ਵੱਖ ਮੁਲਕਾਂ ਦੇ ਵਿੱਚ ਬਣਦੀਆਂ ਨੇ ਤੇ ਹੁਣ ਅਮਰੀਕਾ ਦੇ ਵਿੱਚ ਫਿਲਮਾਂ ਬਣਾਉਣ ਦਾ ਰੁਝਾਨ ਕਾਫੀ ਘਟ ਗਿਆ ਹੈ। ਇਸ ਕਰਕੇ ਟਰੰਪ ਦਾ ਕਹਿਣਾ ਹੈ ਜਿਹੜੀਆਂ ਫਿਲਮਾਂ ਕੈਨੇਡਾ ਦੇ ਵਿੱਚ ਜਾਂ ਫਿਰ ਹੋਰ ਮੁਲਕਾਂ 'ਚ ਬਣਨਗੀਆਂ ਪਰ ਅਮਰੀਕਾ 'ਚ ਨਹੀਂ ਬਣਨਗੀਆਂ, ਉਹਨਾਂ ਫਿਲਮਾਂ ਦੇ ਉੱਤੇ 100% ਟੈਰਿਫ ਲਗਾਇਆ ਜਾਵੇਗਾ, ਜਿਸ ਉੱਤੇ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਆਪਣੀ ਟਿੱਪਣੀ ਕੀਤੀ ਹੈ। ਡਗ ਫੋਰਡ ਨੇ ਕਿਹਾ ਹੈ ਕਿ ਉਹਨਾਂ ਨੂੰ ਕੇਵਲ ਇਹ ਸੋਚਣਾ ਚਾਹੀਦਾ ਹੈ ਕਿ ਕੈਨੇਡਾ ਦੇ ਵਿੱਚ ਇਹਨਾਂ ਫਿਲਮ ਨਿਰਮਾਤਾਵਾਂ ਨੂੰ ਕਿਸ ਤਰੀਕੇ ਨਾਲ ਸੱਦਾ ਦਿੱਤਾ ਜਾਵੇ ਤੇ ਕਿਸ ਤਰੀਕੇ ਨਾਲ ਇਹਨਾਂ ਨੂੰ ਅਟਰੈਕਟ ਕਰਕੇ ਇੱਥੇ ਫਿਲਮਾਂ ਬਣਾਉਣ ਵਾਸਤੇ ਪ੍ਰੇਰਿਤ ਕੀਤਾ ਜਾਵੇ।
Is first of all, we built the movie business up to roughly about $3 billion. Our goal is to build it up to $5 billion. So we're going to continue growing, continue investing in the film industry. The film industry is very strong here. And anyways, do you know what we have to do, folks? I've said it over and over again. Forget about President Trump. The guy drives me crazy. Let's focus on what we can do. How can we create the climate and the conditions and the environment for companies to come in and invest in our greatest people, smartest people in the entire world?
Let's create that environment. Let's start putting money back into people's pockets, put money back into companies, make it the most competitive area anywhere in the entire world. And our number one selling feature is the people. We have the most talented people in the world, the best quality life in the world, right here in Ontario. So we'll focus on what we can do, and we'll start diversifying our trading partners around the world. And as for Trump, Trump's Trump. We gotta refocus on what we can do.
ਕਾਬਿਲੇ ਗੌਰ ਹੈ ਕਿ ਡੋਨਾਲਡ ਟਰੰਪ ਦੇ ਇਸ ਫੈਸਲੇ ਤੋਂ ਬਾਅਦ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਇੰਡਸਟਰੀ ਨੂੰ ਵੱਡਾ ਨੁਕਸਾਨ ਭੁਗਤਣਾ ਪੈ ਸਕਦਾ ਹੈ ਤੇ ਜਿਹੜੇ ਲੋਕ ਫਿਲਮਾਂ ਵੇਖਣ ਦੇ ਚਾਹਵਾਨ ਨੇ, ਉਹਨਾਂ ਨੂੰ ਵੀ ਬਹੁਤ ਵਧੀਆ ਫਿਲਮਾਂ ਵੇਖਣ ਤੋਂ ਵਾਂਝੇ ਰੱਖਿਆ ਜਾ ਸਕਦਾ ਹੈ। ਵੇਖਣਾ ਹੋਵੇਗਾ ਟਰੰਪ ਦੇ ਇਸ ਐਲਾਨ ਦੇ ਨਤੀਜੇ ਕੀ ਨਿਕਲਦੇ ਨੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।